ਇਸ ਵੇਲੇ ਦੀ ਵੱਡੀ ਖਬਰ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਦੌਰਾਨ ਲਾਪਤਾ ਹੋਏ ਅੱਠ ਪੰਜਾਬੀਆਂ ਦੇ ਨਾਲ ਜੁੜੀ ਹੋਈ ਹੈ। ਇਸ ਖਬਰ 'ਚ ਤਾਜ਼ਾ ਜਾਣਕਾਰੀ ਮੁਤਾਬਕ ਲਾਪਤਾ ਹੋਏ ਸ਼ਰਧਾਲੂਆਂ ਦੀ ਭਾਲ 'ਚ ਚਲਾਏ ਗਏ ਸਰਚ ਆਪਰੇਸ਼ਨ ਦੌਰਾਨ ਇਨੋਵਾ ਗੱਡੀ ਦੇ ਕੁਝ ਹਿੱਸੇ ਅਤੇ ਇੱਕ ਪਗੜੀ ਮਿਲੀ ਹੈ। ਸ਼ੰਕਾ ਜਤਾਈ ਜਾ ਰਹੀ ਹੈ ਕਿ ਇਹ ਹਿੱਸੇ ਉਸ ਇਨੋਵਾ ਗੱਡੀ ਦੇ ਹੀ ਨੇ, ਜਿਸ ਗੱਡੀ ਦੇ ਵਿੱਚ ਬੈਠ ਕੇ ਸ਼ਰਧਾਲੂ ਯਾਤਰਾ ਤੇ ਗਏ ਸਨ, ਪਰ ਛੇ ਜੁਲਾਈ ਤੋਂ ਸ਼ਰਧਾਲੂਆਂ ਸਮੇਤ ਗੱਡੀ ਹੁਣ ਤੱਕ ਗਾਇਬ ਹੈ। ਗੱਡੀ ਦੀ ਭਾਲ ਦੇ ਵਿੱਚ ਐਸਡੀਆਰਐਫ ਵੱਲੋਂ ਅਲਕਨੰਦਾ ਨਦੀ ਦੇ ਵਿੱਚ ਵੀ ਸਰਚ ਆਪਰੇਸ਼ਨ ਜਾਰੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਐਸਡੀਆਰਐਫ ਵੱਲੋਂ ਡੂੰਘੀਆਂ ਖੱਡਾਂ ਦੇ ਵਿੱਚ ਲਾਪਤਾ ਹੋਏ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਹੋਰ ਜਾਣਕਾਰੀ ਲਈ ਗੱਲ ਕਰਦੇ ਹਾਂ ਚਮੋਲੀ ਤੋਂ ਸਾਡੇ ਰਿਪੋਰਟਰ ਕੁਲਦੀਪ ਸਿੰਘ ਨਾਲ।
ਕੁਲਦੀਪ, ਸਵੇਰ ਤੋਂ ਹੀ ਸਰਚ ਆਪਰੇਸ਼ਨ ਚੱਲ ਰਿਹਾ ਹੈ, ਗੱਡੀ ਦੇ ਕਈ ਪਾਰਟਸ ਮਿਲੇ ਹੈ, ਪਗੜੀ ਵੀ ਮਿਲੀ ਹੈ, ਹੁਣ ਤੱਕ ਹੋਰ ਕੀ ਅਪਡੇਟ ਹੈ? ਇਸ ਵੇਲੇ ਕੀ ਆਪਰੇਸ਼ਨ 'ਚ ਕੀ ਚੱਲ ਰਿਹਾ ਹੈ?
देखिए, इस वक्त पूरे उत्तराखंड के पर्वतीय क्षेत्र समेत हर जगह बरसात चल रही है। इस समय पुलिस को काफी दिक्कत का सामना करना पड़ रहा है सर्च ऑपरेशन करने के लिए। पुलिस जहां जहां सर्च ऑपरेशन कर रही है वहां लंबी खाई हो, मतलब काफी गहरी खाई होने के कारण रस्सी के सहारे वो कर रही है, तो, तो इसमें काफी दिक्कत आ रही है।
ਗੱਡੀ ਦੇ ਤੁਸੀਂ ਦੱਸਿਆ ਕਿ ਗੱਡੀ ਦੇ ਕੁਝ ਪਾਰਟ ਮਿਲੇ, ਪਗੜੀ ਮਿਲੀ, ਉਸ ਤੋਂ ਇਲਾਵਾ ਵੀ ਹੁਣ ਤੱਕ ਪੁਲਿਸ ਦੇ ਹੱਥ ਕੋਈ ਹੋਰ ਸਬੂਤ ਲੱਗ ਪਾਇਆ?
जी, इसमें अभी एक हमारे पास सिर्फ Punjab केसरी के पास एक्सक्लूसिव सी सी टी वी footage मिला है जो कि दो तारीख का है श्रीनगर का। जब ये वहां जा रहे थे तो उस समय एक सी C T V C C T V footage है जो कि एक गुरुद्वारे का है, वो वो मिला है।
ਨਾਲ ਹੀ ਅਸੀਂ ਤੁਹਾਨੂੰ ਦੋ ਜੁਲਾਈ ਦੀ ਐਕਸਕਲੂਸਿਵ ਸੀਸੀਟੀਵੀ ਫੁਟੇਜ ਵੀ ਦਿਖਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਲਾਪਤਾ ਹੋਏ ਸ਼ਰਧਾਲੂ ਕੈਦ ਹੋਏ ਨੇ। ਫਿਲਹਾਲ ਸਰਚ ਆਪਰੇਸ਼ਨ ਜਾਰੀ ਹੈ, ਪਰ ਅੱਠ Punjabi ਅਤੇ ਇਨੋਵਾ ਗੱਡੀ ਅਜੇ ਵੀ ਲਾਪਤਾ ਹੈ।